Also. ਆਪਣਾ ਨਾਮ ਸੁਸ਼ਮਿਤ ਕੀਤਾ ਮੈਂ ਬੰਗੜਾ ਗਾਂਦਵਾ ਜੀ ਨੇ ਇੱਕੇ ਦੀ ਰਹਿਣ ਵਾਲੀਆ ਸਾਰਵਿਕ ਕਲੋਨੀ ਵਿੱਚ ਬੰਦ ਕੀਤਾ ਕੀ ਘਟਨਾ ਵਾਪਰੀ ਐ ਤੇ ਕਦੋਂ ਦਾ ਸਮਾਂ ਕੀ ਸਮਝੀ ਸਾਡੇ 3 ਵਜੇ ਦਾ ਟਾਈਮ ਸੀ ਜਾਲੀ ਦਾ ਦਰਵਾਜ਼ਾ ਜਿਹੜਾ ਜੀ ਬੁਟੇ ਦੇ ਵੱਲੋਂ ਉਹਦੇ ਕੋਠੇ ਦਾ ਕੱਪੜੇ ਲਵਾਉਣ ਦੇ ਸੀ ਇਸ ਦਰਵਾਜ਼ੇ ਦੇ ਸਾਹਮਣੇ ਸੀ ਨਾ ਤੇ ਫਿਰ ਆਇਆ ਕਿ ਹਾਲਾਤ ਇਸ ਤਿਹੇ ਆਪਾਂ ਚਿੱਤ ਕਾਲ ਕਰ ਰਹੇ ਸੀ ਤੇ ਮੈਂ ਥਲੇ ਆਈ ਤੇ ਉਹ ਕਿੰਨੇ ਭਾਈ ਮਾਨਕ ਚੇਰ ਤੇ ਵੇਚਦਾ ਸਾਹ ਦੇ ਉਹ 탑ਕੇ ਦੇ ਅੰਦਰ ਉਹਦੀ ਕੋਸ਼ਿਸ਼ ਕੀਤੀ ਉਹ ਮਾ ਬਣਾ ਕੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੁਆ ਬੰਦ ਕੀਤਾ ਇਹਦੇ ਦੋ ਜਣਿਆਂ ਨੇ ਬੁਆ ਕੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋਲ ਖੁੱਲਿਆ ਨਹੀਂ ਦਿੱਤੀ ਇਸ ਦਾ ਬਾਅਦ ਤੇ ਆਪ ਖੰਡਾ ਸੀ ਉਹਨੇ ਵੀ ਨਾਲ ਹੀ ਤਕਾਲੂਂ ਦੀ ਕੋਸ਼ਿਸ਼ ਕੀਤੀ ਪਰ ਨਾ ਕੋਈਆ ਮੇਰੇ ਬੱਚੇ ਬੜਾ ਰੂੰਗੇ ਗੁਮਾਰ ਵੀ ਹੋਗੇ ਇਸ ਟੈਂਸ਼ਨ ਦੇ ਨਾਲ ਤਦ ਉਹ ਉਸ ਟਾਈਮ ਦਾ ਹਾਲਾਤ ਕੀ ਸੀ ਟਾਡੀ ਕਿਉਂਕਿ ਇੱਕ ਬੈਲਨ ਬਹੁਤ ਮੁਸ਼ਕਿਲ ਹੁੰਦਾ ਹੈ ਤਿੰਨ ਨੌਜਵਾਨ ਸਨ ਮੈਂ ਤਾਂ ਕੰਮ ਆਇਆ ਸੀ ਕਿ ਚਿੱਕੀਆਂ ਲਗਾਈ ਬੁਲਿਨ ਤੋਂ ਸ਼ੋਭਾ ਸਿੱਕੇ ਨਾ ਲਾਇਆ ਉਹ ਨਹੀਂ ਮੇਰੀਆਂ ਚੀਜ਼ਾਂ ਦੇ ਆਵਾਜ਼ਾਂ ਤੇ ਉਹਦਾ ਪਾਰੀ ਇਸ ਕਹਾਣੀ ਵਿੱਚ ਉਹ ਸੀ ਕਿ ਕਿ ਮੈਂ ਆਪਣੇ ਬੰਦਾਂ ਨੂੰ ਪਾਪਾ ਪੁੱਤ ਕਰਕੇ ਬਣਾਉਂਦਾ ਹਾਂ ਜਿਵੇਂ ਪਾਪਾ ਨੂੰ ਬੁਲਾਉਂਦਾ ਹਾਂ ਹੁਣ ਕੀ ਮੰਗ ਕੀ ਕਰਦੇ ਸੀ ਜੀ ਮੇਰਾ ਮਾਦ ਕਾ ਨਹੀਂ ਕੋਈ ਨਹੀਂ ਆਉਂਦਾ ਸੀ ਤਾਂ ਵੀ ਉਹ ਉਹਨਾਂ ਦਾ ਕੀ ਕੋਈ ਮਦਦ ਦੀ ਕੋਈ ਕੋਸ਼ਿਸ਼ ਕਰਨਾ ਕੰਨ ਟਪਕੇ ਕਰ ਰਹੇ ਹੈ ਕੰਨ ਫੱਟੇ ਆਏ ਸੇ ਬੁਆ ਬੋਲ ਕੇ ਕਰੋ ਬੁਆ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ ਜੀ ਬਈ ਕੀ ਨਾਮ ਆ ਪਣਾ ਮਾਜਗੀ ਸਿੰਘ ਹੈਗਾ ਜੀ ਕਿਹੜਾ ਲੱਗਾ ਜੀ ਇਹਦਾ ਸਟਾਰ ਹੈ ਮਨੀ ਕਲੋਨੀ ਹੈਗੀ ਆ ਜੀ ਤੇ ਕੀ ਘਟਨਾ ਵਾਪਰੀ ਹੈ ਸਰ ਘਟਨਾ ਜੀ ਮੈਂ ਦੁਕਾਨਦਾਰ ਹੀ ਮੇਰਾ ਕੋਲ ਦਾ ਕੰਮ ਹੈਗਾ ਸਰ ਹੈਗਾ ਉਹ ਮਸਤਾਵਾ ਦੁਕਾਨ ਮੇਰੀ ਹੈ ਜੀ ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ ਮੇਰੀ ਸਿਸਟਰ ਦਾ ਈ ਫੋਨ ਦੇ ਵਿੱਚ ਚੀ ਝਾੜਾ ਪੈਨ ਦਾ ਘਰ ਜਾ ਕੇ ਵੇਖ ਮੈਂ ਉਸ ਲਈ ਦੁਕਾਨ ਛੱਡ ਕੇ ਤੇ ਘਰ ਹੁੰਦਾ ਵਾਂ ਤੇ ਘਰ ਹੁੰਦਾ ਵੇਖਦਾ ਵਾਂ ਸਾਰਾ ਲੱਗ ਲੱਗੇ ਗਵਾਨ ਇਕੱਠਾ ਹੋਇਆ ਚੀ ਦਾ ਜਦੋਂ ਮੈਂ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀ ਦੀ ਤਾਂ ਘਰਦਿਆਂ ਨੇ ਦੱਸਿਆ ਕਿ ਕੰਧ ਦੇ ਟੱਪ ਕੇ ਤਿੰਨ ਮੁੰਡੇ ਹੀ ਮੂੰਮਾਂ ਲਵੇਟਿਆ ਸੀ ਸਾਰਾ ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਨਾਲੇ ਤੋੜਤਾ ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀ ਦਾ ਤੇ ਦਵਾ ਦਾ ਚਟਕਣੀ ਮਾਰਤੀ ਚੀ ਦੀ ਇੱਕ ਦੇ ਮਨੇ ਪੈਂਟ ਵਿੱਚ ਕੋਈ ਹਥਿਆਰ ਹੀ ਇਨਾਂ ਦੇ ਜਿਹੜਾ ਮੜਾਏ ਵੇਖਿਆ ਗਿਆ ਚੀਜ਼ ਦਾ ਪਤਾ ਨਹੀਂ ਕੀ ਚੀਜ਼ ਹੀ ਵੈਪਨ ਹੀ ਕੀ ਹੈ ਹਥਿਆਰ ਹੀ ਤੇ ਬਾਅਦ ਚ ਅਸੀਂ ਐਸਐਸਓ ਸਾਡੇ ਕੇ ਚਾਰ ਕਜੇ ਗਏ ਆ ਰਿਪੋਰਟ ਲਿਖੋਣ ਤੇ ਐਸਐਸਓ ਨਾਲ ਗੱਲ ਕੀਤੀ ਐ ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ਾ ਮੜਾਏ ਮੌਕਾ ਵੇਖ ਕੇ ਚਲ ਗਏ ਆ ਚਲ ਗਏ ਤੇ ਬਾਅਦ ਚ ਉਹ ਫਿਰ ਐਸਐਚਓ ਨੂੰ ਅਸੀਂ ਕਿਹਾ ਕਿ 8 ਵਜੇ ਦੀ ਕਾਪੀ ਦੇ ਦਿਓ ਐਫਆਰ ਦੀ ਜੀ ਉਹ ਕਹਿੰਦੇ ਗਸ਼ਤ ਤੇ ਗਏਗੇ ਜੀ ਵੇਖੋ ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਆ ਪਹਿਲਾਂ ਸਾਨੂੰ ਇਹੋ ਚਾਹੀਦਾ ਤੁਸੀਂ ਮੰਗ ਕੀ ਕਰਦੇ ਹੋ ਜੀ ਮੰਗ ਇਹੋ ਕਰਦੇ ਆ ਕਮਿਸ਼ਨਰ ਸਾਡੀ ਸਾਬਜੀ ਕਰਕੇ ਭਗਵੰਤ ਮਾਨ ਕਹੇ ਕਿ ਇਹਨਾਂ ਨੂੰ ਜਲਦੀ ਜਲਦੀ ਫੜਿਆ ਜਾਵੇ ਮੈਂ ਉਹ ਕਹਿੰਦਾ ਕਿ ਲਾਗੇ ਸਾਹ ਕੋਈ ਨਹੀਂ ਹੈਗਾ ਮੈਨੂੰ ਵੈਪਨ ਵੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਮੈਂ ਨਹੀਂ ਮੈਂ ਪਲਾਈ ਨਹੀਂ ਕੀਤਾ ਭਾਈ ਜੀ ਕਿਸੇ ਨਾਲ ਢੜੀ ਦੁਸ਼ਮਣੀ ਹੋਵੇ ਪਹਿਲਾਂ ਨਹੀਂ ਕੋਈ ਦੁਸ਼ਮਣੀ ਜੀ ਕਾਰੋਬਾਰ ਕੀ ਹੈ ਜੀ ਆਪਣਾ ਮੇਰਾ ਸੁਣਣ ਵਾਲੇ ਦਾ ਕੰਮ ਹੈਗਾ ਜੀ ਮੁਸਤਾਵਾਂ ਦੁਕਾਨ ਹੈਗੀ ਆ ਕਿੰਨੇ ਸੀਸੀਟੀਵੀ ਕੈਮਰੇ ਲੱਗੇ ਬਚਾਰ ਲੱਗੇ ਜੀ ਭਾਜੀ ਕਹਿੰਦੇ ਸਾਰੀ ਰਿਕਾਰਡਿੰਗ ਹੋਈ ਹੈ ਜੋ ਕੈਮਰੇ ਹਾਂਜੀ ਹਾਂਜੀ ਸਾਰੀ ਰਿਕਾਰਡਿੰਗ ਹੋਈ ਜੀ ਤਾਂ ਪੁਲਿਸ ਪਹੁੰਚੀ ਮੌਕੇ ਤੇ ਜੀ ਮੌਕੇ ਤੇ ਭਾਜੀ ਹੁਣ 7:30 ਵਜੇ ਅਸਤੂ ਸਾਹਿਬ ਆਏ ਹੂੰ ਤੇ 4:00 ਵਜੇ ਆਏ ਸੀ ਕਿ ਨਾ ਵਾ ਸਿੱਧ ਮੁਲਾਜ਼ਮ ਸਾਹਿਬ ਆਏ ਸੀ ਜਿਹੜਾ ਲੱਗ ਲੱਗੇ ਮੌਕਾ ਵੇਖ ਕੇ ਚਲ ਗਏ ਸੀ ਜੀ ਪਰ ਲੱਗਦਾ ਕਿ ਜੇ ਟਾੜੀ ਬਿਸੀ ਦੇ ਵੱਲੋਂ ਦਰਵਾਜ਼ਾ ਨਾ ਬੰਦ ਕੀਤਾ ਤਾਂ ਵੱਡਾ ਫਿਰ ਵੇਖੋ ਜੀ ਬੱਚਿਆਂ ਦੇ ਵੀ ਉਹ ਸਦੀ ਸੀ ਤੇ ਜਾਂ ਮਿਸਰੀ ਹੋ ਸਦੀ ਕੋਈ ਤਗੜੀ ਬਾੜ ਦਾ ਤੋਸਦੀ ਸੀ ਤੇ ਕਿਉਂਕਿ ਵੇਖੋ ਜੀ ਜਿੱਦਾਂ ਨੇ ਬੂਆ ਪਹਿਲਾਂ ਤੋੜਦਾ ਤਿੰਨੇ ਜਣੇ ਬੜੀ ਕੋਸ਼ਿਸ਼ ਕੀਤੀ ਅੰਦਰ ਵੜਨ ਦੀ ਜੇ ਅੰਦਰ ਵੜ ਜਾਂਦੇ ਇਹ ਤਾਂ ਬੱਚਿਆਂ ਨੂੰ ਮਾਰ ਦੇਣਾ ਸੀ ਜਾਂ ਮੇਰੇ ਘਰ ਦੇ ਨੂੰ ਮਾਰ ਦੇਣਾ ਹੀ ਚਾਹੀਦਾ ਮੈਂ ਹੁਣ ਵੇਖੂ ਵੇਖਣ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵਾਨ ਸਮਾਜ ਜੀ ਨੂੰ ਇਹਨਾਂ ਨੂੰ ਫੜਿਆ ਜਾਵੇ ਕੱਲ ਨੂੰ ਹੋਰ ਕੇ ਨਾਲ ਵਾਰਦਾ ਦਾ ਨਾ ਹੋਏ ਚਾਹੀਦਾ ਮੈਂ ਉਹ ਅਪਲਾਈ ਕਰਨਾ ਜਾਂਦਾ ਸਾਨੂੰ ਕਹਿੰਦਾ ਚੁੰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ ਬਸ ਇਹੋ ਜੀ ਕਹਿੰਦਾ ਠੀਕ ਹਾਂ ਜੀ ਮੈਨੂੰ ਕੀ ਮਾਮਲਾ ਜੀ ਹੈ ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚੇ ਦੇ ਹਸਬੰਦ ਉਹਦੇ ਸੁਨਿਆਰਾ ਹੈ ਵਾਜੀ ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਫਾ ਬੱਦ ਬਟਾਲਾ ਰੋਡ ਤੇ ਆਪਣੇ ਘਰ ਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਜੀ ਤੇ ਕੀ ਸਾਹਮਣੇ ਆਇਆ ਜੀ ਇਹਨਾਂ ਹੁਣ ਵੇਖੋ ਜੀ ਤਫਤੀਸ਼ ਕਰ ਰਹੇ ਆ ਬੰਦੇ ਵੈਰੀਫਾਈ ਕਰ ਰਹੇ ਆ ਅਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਜਾਨੇ ਵੀਡੀਓ ਦੇ ਵਿੱਚ ਆਏ ਆ ਜੀ ਵੀਡੀਓ ਦੇ ਵਿੱਚ ਤਿੰਨ ਜਾਨੇ ਆਏ ਜੀ ਸੀਸੀਟੀਵੀ ਖੰਗਾਲ ਕੇ ਜੋ ਵੀ ਬੰਦੇ ਤਾਂ ਸਾਹਮਣੇ ਲੰਦੇ ਜਾਣਗੇ ਠੀਕ ਜੀ ਹਾਂ